ਬਾਬਾ ਅਜੀਤ ਸਿੰਘ ਜੀ ਨੇ ਪੰਜ ਸਿੰਘ ਨਾਲ ਲੈ ਕੇ ਇਸ ਚਮਕੌਰ ਦੇ ਜੰਗ ਦੇ ਮੈਦਾਨ 'ਚ ਇਹੋ ਜਿਹੀ ਜੰਗ ਕੀਤੀ ਵੀ ਦੁਨੀਆ ਦੇ ਉੱਤੇ ਉਹਦੀ ਕੋਈ ਮਿਸਾਲ ਨਹੀਂ। ਅੱਜ ਤੱਕ ਕਿਸੇ ਪੀਰ ਪੈਗੰਬਰ ਦਾ ਪੁੱਤ ਸਿਰ ਤੋਂ ਲੈ ਕੇ ਪੈਰਾਂ ਤੱਕ ਖੂਨ ਨਾਲ, ਘੋੜੇ ਨਾਲ ਨਹੀਂ ਨੁਚੜਿਆ। ਬਾਬਾ ਜੀ ਦਾ ਘੋੜਾ ਔਰ ਸਤਿਗੁਰੂ ਜੀ ਦੇ ਪੁੱਤਰ ਦਾ ਸਰੀਰ ਲਾਲ ਹੋ ਗਿਆ ਸੀ, ਜਿਸ ਤਰ੍ਹਾਂ ਕਿਸੇ ਲਲਾਰੀ ਨੇ ਰੰਗ ਪਾ ਕੇ ਮਟਕੀ ਦੇ ਵਿੱਚ ਡੋਬ ਕੇ ਪੋਸ਼ਾਕ ਬਾਬਾ ਅਜੀਤ ਸਿੰਘ ਦੇ ਪਵਾਈ ਹੋਵੇ। ਪੰਜੇ ਸ਼ਸਤਰ ਚਲਾ ਚਲਾ ਕੇ ਤੋੜੇ। ਦੋ ਜਰਨੈਲ ਵੱਡੇ ਮੁਗਲਾਂ ਦੇ ਇਸ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਬਾਬਾ ਅਜੀਤ ਸਿੰਘ ਨੇ ਮਾਰੇ। ਜਿੱਧਰ ਨੂੰ ਜਾਂਦਾ, ਉਹਦੇ ਘੋੜੇ ਦੀ ਕਾਠੀ ਦੇ ਮਗਰ ਇਉਂ ਕਹਿੰਦੇ ਮੁਗਲ, ਜਿਸ ਤਰ੍ਹਾਂ ਮੌਤ ਦੀ ਦੇਵੀ ਬੈਠੀ ਹੋਵੇ, ਜਮਰਾਜ ਦੀ ਪੁੱਤਰੀ ਬੈਠੀ ਹੋਵੇ। ਬਾਬਾ ਅਜੀਤ ਸਿੰਘ ਦੀ ਤਲਵਾਰ ਹੇਠ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਦੇ ਘੋੜੇ ਹੇਠ ਜੋ ਵੀ ਆਇਆ, ਸਾਰੇ ਹੀ ਗਾਜਰਾਂ ਮੂਲੀਆਂ ਦੀ ਤਰ੍ਹਾਂ ਇਸ ਚਮਕੌਰ ਦੇ ਜੰਗ ਦੇ ਮੈਦਾਨ 'ਚ ਵੱਢ ਕੇ ਸੁੱਟ ਦਿੱਤੇ। ਇੰਦਰ ਦੇਵਤਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਦੀ ਜੰਗ ਦੇਖਣ ਲਈ ਇਸ ਚਮਕੌਰ ਦੇ ਜੰਗ ਦੇ ਮੈਦਾਨ ਦੇ ਵਿੱਚ ਵਿਮਾਨ ਲਾ ਕੇ ਦੇਵਤੇ ਖੜ੍ਹ ਗਏ ਸੀ ਔਰ ਦੇਖਦੇ ਸੀ ਵੀ ਇਹੋ ਜਿਹਾ ਕੋਈ ਸੂਰਮਾ ਸਵਰਗ ਦੇ ਵਿੱਚ ਵੀ ਪੈਦਾ ਨਹੀਂ ਹੋਇਆ। ਬਾਬਾ ਅਜੀਤ ਸਿੰਘ ਨੇ ਆਪਣੀ ਬਾਹੂਬਲ ਦੇ ਨਾਲ ਕੇਹਰੀ ਸ਼ੇਰ ਦੀ ਤਰ੍ਹਾਂ ਇਸ ਸੈਨਾ ਨੂੰ 3.5 ਘੰਟੇ ਚਮਕੌਰ ਸਾਹਿਬ ਨੂੰ, ਚਮਕੌਰ ਦੀ ਗੜ੍ਹੀ ਨੂੰ ਨੱਪਣ ਲਈ ਸਮੁੰਦਰ ਚੜ੍ਹਿਆ ਆਉਂਦਾ ਸੀ, ਆਪਣੇ ਬਾਹੂਬਲ ਦੇ ਨਾਲ ਪਰਬਤ ਬਣ ਕੇ ਰੋਕ ਕੇ ਰੱਖਿਆ। 3.5 ਘੰਟੇ ਚਮਕੌਰ ਦੇ ਜੰਗੇ ਮੈਦਾਨ 'ਚ ਇੱਕ ਇੱਕ ਕਤਰਾ ਆਪਣੇ ਖੂਨ ਦਾ ਵਹਾਇਆ ਔਰ ਮੁਖ ਚੋਂ ਬੋਲਿਆ, "ਆਜ ਧਰਮ ਛਤਰੀ ਪਾਏ।"